जी जी और सुपरस्टार की और मंजीत दीक्षा और रमन तेजसा भी लाइक होनारा है जी फिलर को आज अपना ये दूरी का सारा जिला पता लगेगा इसमें नजर आएगा देखो वो जो है ਸਿਸਮਨ ਨਗਰ ਆ ਰਹੀ ਹੈ ਜੀ ਗਿਲਟੀ ਦੇ ਪਿੱਛੇ ਵੀ ਜਾਖਲੇ ਕੈਪਸੂਲ 14 ਵੱਲੋਂ ਕੀਤੀ ਗਈ ਹੈ ਕਿਤੇ ਪਾਸੇ ਇੰਕਾਪੀ ਰੰਗ ਕਰਾ ਦੇ ਮਤਲਬ ਇਹ ਸੋਲਪੀ ਹਥਿਆਰ ਕਰੇ ਕਿਸ ਤਰ੍ਹਾਂ ਸਾਰੇ ਇਹ ਹਥਿਆਰ ਰੱਖੇ ਗਏ ਐ ਤੇ ਇਹਨਾਂ ਦਾ ਰੋਲ ਕਰ ਲਈ ਘਟਨਾ ਦੀ ਥੋੜੀ ਜਾਣਕਾਰੀ ਦੇ ਦਿਓ ਕਿ ਕਿਸ ਤਰ੍ਹਾਂ ਦੀ ਆਜੋ ਆਜੋ ਆਉਡੀਓ ਉਹਨੇ ਰੋਲ ਜੀ ਸਰ ਆਈਡੀ ਨੀਚੇ ਕਰਿਓ ਥੋੜਾ ਜਿਹਾ ਡਾਊਨ ਰੱਖੋ ਯਾਰ ਬਰਾਬਰ ਕਰ ਲਓ ਹਾਂਜੀ ਥੋੜਾ ਉੱਪਰ ਆ ਹਾਂ ਹਾਂ ੁਰਜੋਤ ਆਈਡੀ ਨਾਲ ਹੀ ਹਾਂਜੀ ਸੋਲੇ ਪਾਉਣਾ ਹਾਂਜੀ ਸਰ ਮੋਟਰਸਾਈਕਲ ਮਨਜੋਤ ਡੀਜੀਪੀ ਪੰਜਾਬ ਤੇ ਮਨਜੋਤ ਡੀਆਈਜੀ ਪਟਿਆਲਾ ਰੇਂਜ ਦੇ दिशा निर्देशेट पटियाला पुलिस लगातार क्रिमिनल ਅਤੇ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ ਉਸੇ ਲੜੀ ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਐਨਕਾਊਂਟਰ ਦੇ ਦੌਰਾਨ ਇੱਕ ਕੋਖਿਆਤ ਅਪਰਾਧੀ ਜਿਹੜਾ ਕਿ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਆ ਉਹਨੂੰ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ प्रदीप ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ ਜਦੋਂ ਰਾਉਂਡ ਅਪ ਕਰਨ ਵੇਲੇ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਨ ਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫੈਰ ਕੀਤੇ ਜਿਨ੍ਹਾਂ ਚੋਂ ਇੱਕ ਫੈਰ ਪੁਲਿਸ ਪਾਰਟੀ ਦੀ ਬੁਲੇਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾ ਹੋਇਆ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਉਸ ਰਿਸਟ੍ਰੈਂਟ ਵੀ ਵਰਤੋ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇੰਜਰੀ ਹੋਈ ਆ ਤੇ ਇਹਨੂੰ ਜਾਬਤ ਤਹਿਤ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ ਇਸ ਕੋਖਰਾਤ ਅਪਰਾਧੀ ਜਿਹੜਾ ਆ ਇਹਦਾ 골ਡੀ ਢਿੱਲੋਂ ਗੈਂਗ ਨਾਲ ਸੰਬੰਧ ਦਾ ਤੇ ਇਹਨੇ ਆਪਣੇ ਹੈਂਡਲਰ ਜਿਹੜਾ ਕਿ ਯੂ ਐਸ ਏ 'ਚ ਸੰਨੀ ਨਾਮ ਦਾ ਇੱਕ ਹੈਂਡਲਰ ਆ ਇਹਦਾ ਉਹਦੇ ਇਸ਼ਾਰਿਆਂ ਤੇ ਇਹਨੇ ਪਿਸਟਲ ਕਲੈਕਟ ਕੀਤੇ ਸੀ ਤੇ ਉਹ ਪਿਸਟਲ ਏ ਉਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਤੇ ਇਹਦੇ ਤੋਂ 6 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ 40 ਤੋਂ 50 ਜਿਹੜੇ ਆ ਰੋਂਦੋ ਵੀ ਰਿਕਵਰ ਹੋਏ ਆ ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਨੇ ਕੁਝ ਸਮੇਂ ਪਹਿਲਾਂ ਇੱਕ ਬੈਂਕ ਟਕੇਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉੱਥੋਂ ਖੋਲਿਆ ਸੀ ਤੇ ਇਹਦੇ ਤੇ 5 ਤੋਂ ਵੱਧ ਮੁਕਦਮੇ ਇਰਾਦਾ ਕਤਲ ਦੇ ਡਕੈਤੀ ਦੇ ਤੇ ਹਮਜ਼ੈਕਟ ਵਗੈਰਾ ਦੇ ਦਰਜ ਆ ਤੇ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖ਼ਤ ਸਨੇਹਾ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬਿਲਕੁਲ ਮੁਸਤਦੀ ਨਾਲ ਅ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ ਜਿਹੜੀ ਗੋਲੀ ਚੱਲੀ ਹੈ ਪੁਲਿਸ ਦੇ ਉੱਤੇ ਉਸ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ ਨਹੀਂ ਉਹਦੇ ਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਜਿਹੜੀ ਸਾਡੀ ਬੁਲੇਰੋ ਗੱਡੀ ਸੀ ਉਹਦੀ ਵਿੰਡਸ਼ੀਲਡ ਤੋਂ ਫੈਰ ਕਰਾਸ ਹੋਇਆ ਬਟ ਲੱਕੀਲੀ ਕੋਈ ਜਾਣੇ ਵਾਲੇ ਨੁਕਸਾਨ ਕਿਸੇ ਪੁਲਿਸ ਮੁਲਾਜ਼ਮ ਦਾ ਨਹੀਂ ਹੋਇਆ ਸਰ ਵੱਡੀ ਗੰਚੀ ਦੇ ਵਿੱਚ ਹਥਿਆਰ ਹੈ ਇਸ ਵਿਅਕਤੀ ਕੋਲ ਕਿ ਲੱਗਦਾ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਨੇ ਦੇਖੋ ਜੀ ਇਹਦੇ ਜਿਹੜਾ ਮੋਬਾਈਲ ਫੋਨ ਆ ਉਹਦੇ ਚ ਵੀ ਅਸੀਂ ਮੂਲਲੇ ਤੌਰ ਤੇ ਵੈਰੀਫਾਈ ਕੀਤਾ ਉਹਦੇ ਚ ਕਈ ਫੋਟੋਸ ਹੈਗੀਆਂ ਨੇ ਕਈ ਬੰਦਿਆਂ ਦੀਆਂ ਜੀ ਤੇ ਜਿਹੜਾ ਇਹਦਾ ਹੈਂਡਲਰ ਆ ਸੰਨੀ ਨਾਮ ਦਾ ਮੁੰਡਾ ਜਿਹੜਾ 골ਡੀ ਢਿੱਲੋਂ ਤੇ ਇਸ਼ਾਰੇ ਤੇ ਉਹਨੇ ਇਹਨੂੰ ਇਹ ਵੈਪਨ 6 ਦੇ 6 ਪ੍ਰੋਵਾਈਡ ਕਰਾਏ ਸੀ ਤੇ ਉਹ ਜਿਹੜੇ ਫੋਟੋਸ ਸਾਨੂੰ ਲੱਭੇ ਆ ਮੈਨੂੰ ਲੱਗਦਾ ਉਹ ਇਹਦੇ ਪੋਟੈਂਸ਼ੀਅਲ ਟਾਰਗੇਟ ਸੀਗੇ ਤੇ ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਕਿ ਇਸ ਬੰਦੇ ਨੂੰ ਉਹਨਾਂ ਦੇ ਫੋਟੋਸ ਇਹਦੇ ਕੋਲੇ ਕਿਵੇਂ ਪਹੁੰਚੇ ਤੇ ਕਿਉਂ ਇਹਨੇ ਉਹਨਾਂ ਨੂੰ ਟਾਰਗੇਟ ਕੀਤਾ ਸੀ ਸੀਆਈਐਨ ਚਾਰਜ ਦੀ ਮੁਸਤਦੀ ਨਾਲ ਜਿਹੜਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅਨਜਾਨ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਦਾ ਹੈ ਕੋਈ ਪਾਇਰੇ ਕੋਈ ਪੋਲਿਟੀਕਲ ਸੀਗੇ ਜਾਂ ਕੋਈ ਗੈਂਗ ਦੇ ਨਾਲ ਸੰਬੰਧਿਤ ਸੀ ਇਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਨਾਂ ਚੋ ਦੋ ਬਿਜ਼ਨਸਮੈਨ ਨੇ ਜਿਹੜੇ ਸਾਨੂੰ ਵੈਰੀਫਾਈ ਹੋਏ ਆ ਤੇ ਮੈਨੂੰ ਐਕਸਟਰਸ਼ਨ ਵਾਲਾ ਐਂਗਲ ਵੀ ਨਜ਼ਰ ਆਉਂਦਾ ਹੈ ਪਰ ਇੱਕ ਜੋ ਇਹ ਇੰਟੈਲੀਜੈਂਸੀ ਰਿਪੋਰਟਾਂ ਨੇ ਕਿ ਕੋਈ ਗੈਂਗਵਾਰ ਹੋ ਸਕਦੀ ਹੈ ਕਿ ਇਸਦੇ ਨਾਲ ਵੀ ਕੋਈ ਸੰਬੰਧਤ ਹੈ ਕਿ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਜੀ ਟੈਕਨੀਕਲੀ ਵੈਰੀਫਾਈ ਕਰ ਰਹੇ ਹਾਂ ਬਟ ਇਹ ਹੈ ਕਿ ਮੁਸਤਦੀ ਨਾਲ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਸਕਿਆ ਹੈ। ਵੈਪਨ ਪਿਸਟਲ ਨੇ ਰਿਵੋਲਵਰ ਨੇ ਤੇ ਦੋ ਦੇਸੀ ਕੱਟੇ ਨੇ ਜੀ। ਜੀ ਜੀ। ਸ਼ੁਕਰੀਆ। ਸੋ ਇਹ